ਰਾਜਵੀਰ ਜਵੰਦੇ ਦੀ ਪਤਨੀ ਨੂੰ ਭਗਵੰਤ ਮਾਨ ਨੇ ਕੀ ਬਹੁਤ ਵੱਡੀ ਨੌਕਰੀ ਦੇ ਦਿੱਤੀ ਪੁਲਿਸ ਦੀ। ਤੁਹਾਨੂੰ ਦੱਸ ਦਿੰਨੇ ਆ ਕਿ ਪਿਛਲੇ ਦਿਨੀ ਪੰਜਾਬ ਦਾ ਮਰਹੂਨ ਗਾਇਕ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲਾ ਗਿਆ ਸੀ। ਪਿੱਛੇ ਰਹਿ ਗਿਆ ਸੀ ਉਸਦਾ ਇੱਕ ਬੱਚਾ, ਜਿਹੜਾ ਮਹਿਜ਼ ਦੋ ਢਾਈ ਸਾਲ ਦਾ ਬੇਟਾ ਤੇ ਛੇ ਸੱਤ ਸਾਲ ਦੀ ਬੇਟੀ ਤੇ ਉਸਦੀ ਧਰਮ ਪਤਨੀ ਤੇ ਬਜ਼ੁਰਗ ਮਾਤਾ। ਬਹੁਤ ਸਾਰੇ ਲੋਕ ਇਹ ਵੀ ਗੱਲ ਜਾਣਦੇ ਹੋਣਗੇ ਕਿ ਰਾਜਵੀਰ ਜਵੰਦਾ ਇਸ ਤੋਂ ਪਹਿਲਾਂ, ਗਾਇਕੀ 'ਚ ਆਉਣ ਤੋਂ ਪਹਿਲਾਂ ਬਹੁਤ ਵਧੀਆ ਰੈਂਕ ਤੇ ਪੰਜਾਬ ਪੁਲਿਸ 'ਚ ਨੌਕਰੀ ਕਰਦਾ ਸੀ। ਪਰ ਜਦੋਂ ਉਸ ਇਨਸਾਨ ਨੂੰ ਪੰਜਾਬ ਦੇ ਲੋਕਾਂ ਨੇ ਬਾਖੂਬੀ ਪਿਆਰ ਦਿੱਤਾ, ਉਸਦਾ ਨਾਮ ਬਣਿਆ, ਫੇਰ ਉਸਨੇ ਸੋਚਿਆ ਕਿ ਹੁਣ ਉਸਦੇ ਘਰ ਰਿਜ਼ਕ ਆਉਣ ਲੱਗਾ, ਦੌਲਤ ਸ਼ੋਹਰਤ ਮਿਲੀ, ਤਾਂ ਉਹਨੇ ਜਿਹੜੀ ਆਪਣੀ ਨੌਕਰੀ ਆ ਉਹ ਛੱਡ ਦਿੱਤੀ ਸੀ, ਸਿਰਫ ਇਸ ਕਰਕੇ ਕਿ ਕੋਈ ਹੋਰ ਜ਼ਰੂਰਤਮੰਦ ਨੌਜਵਾਨ ਇਸ ਨੌਕਰੀ ਨੂੰ ਉਸ ਨੂੰ ਦੇ ਦਿੱਤੀ ਜਾਵੇ ਤੇ ਉਸਦਾ ਘਰ ਦਾ ਚੁੱਲ੍ਹਾ ਚੱਲਦਾ ਹੋ ਜਾਵੇ। ਉਹ ਚਾਹੁੰਦਾ ਤਾਂ ਉਹਦੇ ਇੰਨੇ ਕੁ ਆਪਾਂ ਆਖ ਸਕਦੇ ਹਾਂ ਰਿਲੇਸ਼ਨ ਬਣ ਚੁੱਕੇ ਸੀ, ਉਹ ਗਾਇਕੀ ਦੇ ਨਾਲ ਨਾਲ ਨੌਕਰੀ ਤੇ ਵੀ ਜਿਹੜਾ ਰਹਿੰਦਾ ਤੇ ਉਧਰੋਂ ਵੀ ਸਰਕਾਰ ਤੋਂ ਤਨਖਾਹ ਲੈਂਦਾ ਰਹਿੰਦਾ। ਪਰ ਉਸ ਬੰਦੇ ਨੇ ਇਮਾਨਦਾਰੀ ਦੇ ਨਾਲ ਕੰਮ ਕੀਤਾ ਸੀ ਆਪਣੀ ਜ਼ਿੰਦਗੀ 'ਚ ਤੇ ਉਹ ਹਮੇਸ਼ਾ ਦੂਜਿਆਂ ਬਾਰੇ ਵੀ ਸੋਚਦਾ ਸੀ। ਇਸੇ ਕਰਕੇ ਪ੍ਰਮਾਤਮਾ ਨੇ ਉਸ ਨੂੰ ਵੱਧ ਚੜ੍ਹ ਕੇ ਹਰ ਇੱਕ ਚੀਜ਼ ਮੁਹੱਈਆ ਕਰਵਾਈ। ਸੋ ਜਦੋਂ ਗਾਇਕੀ ਦੇ ਸ਼ਿਖਰ ਤੇ ਸੀ, ਪੀਕ ਤੇ ਸੀ ਰਾਜਵੀਰ ਜਵੰਦਾ, ਉਦੋਂ ਨਾ ਤਾਂ ਨਾਮ ਦੀ ਥੋੜ ਸੀ, ਨਾ ਜੇ ਆਪਾਂ ਕਹੀਏ ਪੈਸੇ ਧੇਲੇ ਦੀ ਥੋੜ ਸੀ, ਨਾ ਯਾਰਾਂ ਦੋਸਤਾਂ ਦੀ ਥੋੜ ਸੀ, ਹਰ ਇੱਕ ਚੀਜ਼ ਪੂਰੀ ਸੀ। ਪਰ ਹੁਣ ਹੋਇਆ ਕਿ ਜਦੋਂ ਅਚਾਨਕ ਉਸਦੇ ਨਾਲ ਇਹ ਦੁਰਘਟਨਾ ਵਾਪਰ ਗਈ, ਉਸ ਤੋਂ ਬਾਅਦ ਫੋਰਟਿਸ ਵਰਗੇ ਹਸਪਤਾਲ ਦੇ ਵਿੱਚ ਲਗਭਗ ਦੋ ਤੋਂ ਤਿੰਨ ਹਫ਼ਤੇ ਦਾਖਲ ਰਿਹਾ। ਤੇ ਆਪਾਂ ਜਾਣਦੇ ਹਾਂ ਕਿ ਏਡੇ ਵੱਡੇ ਮਹਿੰਗੇ ਹਸਪਤਾਲਾਂ ਦੇ ਵਿੱਚ ਇੱਕ ਡਾਕਟਰ ਦੀ ਵਿਜ਼ਿਟ ਉਹੀ ਲਗਭਗ ਲਗਭਗ ਪੈਂਤੀ ਚਾਲੀ ਹਜ਼ਾਰ ਦੀ ਪੈਂਦੀ ਹੈ ਤੇ ਬਿੱਲ ਲੱਖਾਂ ਦੇ ਵਿੱਚ ਬਣਦਾ।
ਸੋ ਜਦੋਂ ਸੰਸਾਰ ਤੋਂ ਚਲਾ ਗਿਆ, ਅੰਤਮ ਅਰਦਾਸ ਤੇ ਲੋਕ ਇਕੱਠੇ ਹੋਏ, ਉਸ ਨੂੰ ਚਾਹਣ ਵਾਲੇ ਵੀ ਤੇ ਹੋਰ ਵੀ ਬਹੁਤ ਸਾਰੇ ਲੋਕ। ਉੱਥੇ ਆਮ ਆਦਮੀ ਪਾਰਟੀ ਸੱਤਾਧਾਰੀ ਉਹਨਾਂ ਦੇ ਇੱਕ ਅਹਿਮ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਨੇ ਭਰੇ ਪੰਡਾਲ ਦੇ ਵਿੱਚ ਇਹ ਗੱਲ ਦਾ ਐਲਾਨ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਪਰਿਵਾਰ ਦੇ ਕਰੀਬੀ ਹੈ, ਉਹਨਾਂ ਨੂੰ ਕਿਹਾ ਜਾਊਗਾ। ਉੱਥੇ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਪੰਜਾਬ ਵੀ ਮੌਜੂਦ ਸੀ ਕਿ ਜਵੰਦੇ ਪਰਿਵਾਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਜਿਹੜੀ ਰਹਿਮ ਦੇ ਤਰਸ ਦੇ ਆਧਾਰ ਤੇ ਵਧੀਆ ਏ ਗ੍ਰੇਡ ਨੌਕਰੀ ਦਿੱਤੀ ਜਾਵੇ। ਸੋ ਪਰਿਵਾਰ ਦਾ ਇਸ ਤੇ ਕੋਈ ਰਿਐਕਸ਼ਨ ਨਹੀਂ ਆਇਆ। ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਛੋਟੀ ਭੈਣ ਆ, ਉਹਨੇ ਵੀ ਆਈ ਸੰਗਤ ਦਾ, ਜਿੱਥੇ ਉਹਨਾਂ ਦਾ ਅਹਿਸਾਨ ਸੀ, ਲੋਕਾਂ ਦਾ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਆਪਣੇ ਭਰਾ ਬਾਰੇ ਵੀ ਗੱਲਾਂ ਕੀਤੀਆਂ। ਸੋ ਇਸ ਕਰਕੇ ਜਿਹੜਾ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਲੋਕ ਸੀ, ਉਹਨਾਂ ਨੇ ਇਹ ਗੱਲ ਖੁੱਲ੍ਹ ਕੇ ਉਦੋਂ ਹੀ ਨਹੀਂ ਕੀਤੀ ਕਿ ਉਹਨਾਂ ਨੂੰ ਨੌਕਰੀ ਦੀ ਜ਼ਰੂਰਤ ਆ। ਹਾਲੇ ਤਿੱਕਰ ਨਾ ਕੋਈ ਆਫੀਸ਼ੀਅਲੀ ਜਾਣਕਾਰੀ ਮਿਲੀ ਕਿ ਉਹਨਾਂ ਨੂੰ ਨੌਕਰੀ ਮਿਲੀ ਹੈ ਤੇ ਨਾ ਹੀ ਹਾਲੇ ਤਿੱਕਰ ਕੋਈ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ। ਪਰ ਸੋਸ਼ਲ ਮੀਡੀਆ ਦਾ, ਅਫਵਾਹਾਂ ਦਾ ਬਾਜ਼ਾਰ ਗਰਮ ਆ। ਕੋਈ ਕਹਿੰਦਾ ਐਸਐਸਪੀ ਲਗਾ ਦਿੱਤਾ ਗਿਆ ਧਰਮ ਪਤਨੀ ਨੂੰ, ਕੋਈ ਕੁਝ ਤੇ ਕੋਈ ਕੁਝ। ਪਰ ਜਿਵੇਂ ਹੀ ਕੋਈ ਸਟੀਕ ਜਾਣਕਾਰੀ ਮਿਲੂਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਉਸਦੇ ਪ੍ਰਸ਼ੰਸਕਾਂ ਨੂੰ ਇਸ ਚੀਜ਼ ਦੀ ਵੇਟ ਆ।